ਕਿ ਅੱਜ ਜੋ ਫੈਸਲਾ ਲਿਆ ਗਿਆ ਸ਼੍ਰੋਮਣੀ ਕਾਲੀਕਲ ਦੇ ਡੈਲੀਗੇਟ ਸਹਿਬਾਨਾਂ ਦਾ ਉਹ ਇੱਕ ਫੈਸਲਾ ਇਤਿਹਾਸਕ ਫੈਸਲਾ ਹੈ ਲੋਕ ਬੜੀ ਤੇਜ਼ੀ ਨਾਲ ਚਾਹੁੰਦੇ ਆ ਕਿ ਗੁਰਦਾਸਪੁਰ ਨੇ ਸ਼ੁਰੂਆਤ ਕੀਤੀ ਆ ਸਾਰਿਆਂ ਨੇ ਆਪਣੇ ਦਿਲਾ ਦਿਲਾ ਦੀ ਏਕਤਾ ਸਿਰਾਂ ਦੀ ਏਕਤਾ ਕਰਕੇ ਬਹੁਤ ਵੱਡਾ ਸਾਰਾ ਵਰਕ ਨਾਲ ਦਾ ਕਾਠ ਜਿਹੜਾ ਠਾਠਾ ਮਾਰਦਾ ਇੱਕ ਸਮੁੰਦਰ ਸੀਗਾ ਜਿਹਦੇ ਵਿੱਚ ਸਾਰੇ ਅਧਿਕਾਰ ਜਿਹੜੇ ਨੇ ਉਹ ਜ਼ਿਲ੍ਹਾ ਪ੍ਰਧਾਨਗੀ ਦੇ ਸਦਾਸ ਸੁਖਵੀਰ ਸਿੰਘ ਬਾਦਲੂ ਦਿੱਤੇ ਆ ਅਤੇ ਤੇ ਪਤਾ ਲੱਗਦਾ ਕਿ ਲੋਕ ਹਮੇਸ਼ਾ ਹੀ ਸ਼੍ਰੋਮਣੀ ਕਾਲੀਦਾ ਦੇ ਨਾਲ ਨੇ ਸ਼੍ਰੋਮਣੀ ਕਾਦੀ ਦੀ ਇਹ ਸ਼ਕਤੀ ਨੂੰ ਮਜ਼ਬੂਤ ਕਰਨਾ ਚਾਹੁੰਦੇ ਨੇ ਹੁਣ ਅਸੀਂ ਇਹ ਵੰਗਾਰ ਕੇ ਕਹਿ ਸਕਦੇ ਹਾਂ ਕਿ ਜ਼ਿਲ੍ਹਾ ਕਰਤਾਰਪੁਰ ਵਾਲੇ ਕਿ ਕੋਈ ਵੀ ਵੱਡੀ ਤੋਂ ਵੱਡੀ ਸ਼ਕਤੀ ਜਿਹੜੀ ਆ ਜਾਵੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅਗੇ ਟੱਕ ਨਹੀਂ ਸਕੋ ਉਹਨਾਂ ਨੂੰ ਅਪੀਲ ਹੀ ਕਰ ਸਕਦੇ ਹਾਂ ਕਿ ਆਓ ਮੁੜ ਕੇ ਆਪਣੇ ਪੰਥਕ ਕਾਰ ਦੇ ਵਿੱਚ ਸ਼ਾਂਭਲ ਹੋਵੋ ਇਹ ਵੱਡਾ ਕਾਫਲਾ ਬਣਾਓ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਹੋਰ ਮਜ਼ਬੂਤ ਕੀਤਾ ਜਾ ਸਕੇ ਸ਼੍ਰੋਮਣੀ ਅਕਾਲੀ ਦਲ ਦੁਆਨ ਸ਼ਕਤੀ ਨੇ ਮਜ਼ਬੂਤ ਕਰਕੇ ਆਉਣ ਵਾਲੇ ਜਿਹੜੇ 27 ਆ ਤਰੀਕਾ ਜਾਂ 27 ਉਹ 2027 ਨੂੰ ਆਪਣੀ ਸਰਕਾਰ ਬਣਾਈ ਹੈ ਜਿਹੜੇ ਆ ਟੋਪੀਆਂ ਵਾਲੇ ਦੁਜੇ ਬਾਹਰੋਂ ਆਣ ਕੇ ਧੜ ਵੀ ਇੱਥੇ ਕਬਜ਼ਾ ਕਰੀ ਬੈਠੇ ਆ ਇਹਨਾਂ ਤੋਂ ਕਬਜ਼ਾ ਛੁਡਾਈਏ ਇਹ ਵੀ ਇੱਕ ਸੇਵਾ ਆ ਜਿਵੇਂ ਬਾਰਡਰ ਦੇ ਉੱਤੇ ਆਪਾਂ ਲੜਦੇ ਆਂ ਜਰਨੈਲ ਬਣ ਕੇ ਇੱਥੇ ਵੱਡੀ ਲੜਾਈ ਦੀ ਲੋੜ ਆ ਕਿ ਆਪਾਂ ਜਰਨੈਲ ਬਣ ਕੇ ਬਰਗੇਡੀਅਰ ਬਣ ਕੇ ਇਹਨਾਂ ਤਾਕਤਾਂ ਨੂੰ ਪਛਾੜੀਏ ਔਰ ਸ਼੍ਰੋਮਣੀ ਕਾਲੀਦਾਲ ਦੀ ਸਰਕਾਰ ਲੈ ਕੇ ਆਈਏ ਜੀ ਅੱਜ ਆਪਣੇ ਹਲਕੇ ਦਾ ਇੱਕ ਸੇਵਾਦਾਰ ਹੋਣ ਦੇ ਨਾਤੇ ਗੁਰੂ ਅਰਜਨਦੇਵ ਪਾਸ਼ਾ ਦੇ ਚਰਨਾਂ 'ਚ ਖਲੋਤੇ ਆਂ ਸਮੁੱਚੇ ਜ਼ਿਲ੍ਹੇ ਦਾ ਜਿਨ੍ਹਾਂ ਨੇ ਇੱਕ ਮਿਸਾਲ ਪੇਸ਼ ਕੀਤੀ ਹੈ ਗਾਬੜੀਆ ਸਾਹਿਬ ਦੇ ਸਾਹਮਣੇ ਕਿ ਪੰਜਾਬ ਤੋਂ ਜੇ ਵੱਧ ਜੇ ਸਮੁੱਚਾ ਕੋਈ ਜ਼ਿਲ੍ਹਾ ਕਾਲੀਦਾਲ ਨੂੰ ਚਾਹੁੰਦਾ ਤੇ ਉਹ ਗੁਰਦਾਸਪੁਰ ਹੈ ਸਾਰਿਆਂ ਦਾ ਧੰਨਵਾਦ ਕਰਦਾ ਤੇ ਵਿਸ਼ਵਾਸ ਦਿਵਾਇਆ ਗਾਬੜੀਆ ਸਾਹਿਬ ਨੂੰ ਕਿ ਸਮੁੱਚਾ ਜ਼ਿਲ੍ਹਾ ਸ਼੍ਰੋਮਣੀ ਕਾਲੀਦਾਲ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਆ ਉਹ ਜੋ ਵੀ ਹੁਕਮ ਦੇਣਗੇ ਸ